ਸ਼ਹਿਰ ਦੇ ਇੱਡੇ ਚੰਗੇ ਹਾਲਾਤ ਆ ਇੱਡਾ ਚੰਗਾ ਪ੍ਰਸ਼ਾਸਨ ਆ ਜੀ ਪੁੱਛੋ ਹੀ ਤਾਂ ਕੀ ਬਾਤ ਪਹਿਲੀ ਬਾਰਸ਼ ਹੋਈ ਆ ਹੁਣ ਜੀ ਕਰਦਾ ਕਿ ਪ੍ਰਸ਼ਾਸਨ ਨੇ ਚਾਰ ਕੇ ਛੱਡੀਆਂ ਹੁੰਦੀਆਂ ਵਿੱਚ ਧੁੰਦੇ ਤਾਂ ਫਿਰਦੇ ਸਰਕਾਰੋਂ ਦੂ ਚੰਗੀ ਆ ਸਾਡੇ ਐਮਐਲਏ ਸਾਹਿਬ ਤਾਂ ਪੁੱਛੀ ਨਾ ਕਿ ਕਿੰਦੇ ਵਧੀਆ ਬੰਦੇ ਆ ਕਿੰਦੇ ਵਧੀਆ ਬੰਦਿਆਂ ਦੀ ਐ ਕਿਸ਼ਤੀਆਂ ਬਾਈ ਚੁੱਪ ਟ੍ਰੋਲ ਨਾ ਸਾੜੋ ਮਾਰੀਆਂ ਫੈਲੀ ਜਾਂਦੀਆਂ ਉਹਨਾਂ ਨੂੰ ਕਿਸੇ ਦਾ ਕੀ ਹੈਗਾ ਤੇ ਬਾਕੀ ਪ੍ਰਸ਼ਾਸਨ ਬਹੁਤ ਚੰਗਾ ਬਹੁਤ ਹੀ ਚੰਗਾ ਧੰਨਵਾਦ ਇਹੋ ਜੇ ਪ੍ਰਸ਼ਾਸਨ ਦਾ ਜਿਹੜੇ ਗਰੀਬ ਲੋਕਾਂ ਨੂੰ ਛਾਰ ਲੈਂਦੇ ਆ ਕਿ ਪਾਣੀ ਚ ਡੁੱਬ ਡੁੱਬ ਕੇ ਮਰੋ ਤੁਸੀਂ ਬਹੁਤ ਚੰਗੇ ਆ ਮਹادات ਤੋਂ ਰਹਿਣ ਵਾਲੇ ਸ਼ਹਿਰ ਦੇ ਹਾਲਾਤ ਕੀ ਹੋ ਰਹੇ ਭਾਈ ਮਹਰਪ ਸਿੰਘ ਸ਼ਹਿਰ ਦੇ ਹੀ ਰਹਿਣ ਵਾਲੇ ਆ ਸ਼ਹਿਰ ਦੇ ਇੱਡੇ ਚੰਗੇ ਹਾਲਾਤ ਆ ਇੱਡਾ ਚੰਗਾ ਪ੍ਰਸ਼ਾਸਨ ਆ ਜੀ ਪੁੱਛੋ ਹੀ ਤਾਂ ਕਿਆ ਬਾਤ ਪਹਿਲੀ ਬਾਰਸ਼ ਹੋਈ ਆ ਹੁਣ ਜੀ ਕਰਦਾ ਕਿ ਪ੍ਰਸ਼ਾਸਨ ਨੇ ਚਾਰ ਕਿ ਛੱਡੀਆਂ ਹੁੰਦੀਆਂ ਵਿੱਚ ਧੁੰਦੇ ਤਾਂ ਫਿਰਦੇ ਨਾ ਬੰਦ ਪਈਆਂ ਸਾਹ ਪੂਹਾਰ ਨਹੀਂ ਰਿਹਾ ਉਹ ਵੀ ਵੇਲੇ ਆ ਪ੍ਰਸ਼ਾਸਨ ਵੀ ਮਿਲ ਲੱਤਾ ਉਹ ਨਾ ਸਿੱਧੀ ਛੱਡ ਗਈ ਤੁਸੀਂ ਦੀ ਕੋਈ ਲੋੜ ਨਹੀਂ ਕਿਸੇ ਨੂੰ ਹੈ ਹੀ ਨਹੀਂ ਕੋਈ ਆਪਾਂ ਬਾਹਰ ਜਾ ਕੇ ਐਡਾ ਚੰਗਾ ਪ੍ਰਸ਼ਾਸਨ ਆਣਾ ਪੁੱਛਿਆ ਹੀ ਨਾ ਸਰਕਾਰ ਉਦੋਂ ਚੰਗੀ ਹੈ ਸਾਡੇ ਐਮਐਲਏ ਸਾਹਿਬ ਦਾ ਤਾਂ ਪੁੱਛੀ ਨਾ ਕਿੱਦੇ ਵਧੀਆ ਬੰਦੇ ਆ ਕਿੱਦੇ ਵਧੀਆ ਬੰਦੇ ਆ ਵੀ ਐ ਕਿਸਤੀਆਂ ਲਈ ਪٹرول ਨਾ ਖਾੜੋ ਵੀ ਐਨਾ ਪ੍ਰਸ਼ਾਸਨ ਦੀ ਪੁੱਛ ਗੱਲ ਕਰਦੇ ਆ ਉਹ ਤੁਸੀਂ ਭਾਈ ਕੀ ਕਰਦੇ ਆ ਕੀ ਨਹੀਂ ਕਰਦੇ ਕਿ ਆਪਾਂ ਤਾਂ ਮੀਟਿੰਗ ਵੀ ਹੋਈ ਆ ਕੰਦੇ ਤੇ ਬਾਰੇ ਤੁਹਾਨੂੰ ਲੱਗਦਾ ਕੋਈ ਹੱਲ ਜਿਹੜਾ ਹੈਗਾ ਉਹ ਚਾਰ ਚਾਹ ਪਾਣੀ ਦਿੱਤੇ ਕਿੱਥੇ ਮੈਂ ਆ ਗਿਆ ਜੀ ਐਡਾ ਵਧੀਆ ਹੱਲ ਹੋ ਕੰਨੇ ਮੀਟਿੰਗ ਕਰਕੇ ਘਰੋਂ ਘਰੀ ਸੌਂਗੇ ਜਾ ਕੇ ਉਹਨਾਂ ਨੇ ਕਿਹਾ ਇੱਥੇ ਆਉਣਾ ਆਪੇ ਜੇ ਆਉਣਗੇ ਵੀ ਤਾਂ ਵੱਡੀਆਂ ਗੱਡੀਆਂ ਚੀਜ਼ਾਂ ਜਾਂਦੇ ਰਹਿਣਾ ਆਮ ਲੋਕਾਂ ਦੀ ਕਿਹਾ ਆਮ ਲੋਕਾਂ ਦਾ ਤਾਂ ਜਾਵਾ ਮੌਜਾਂ ਬਣਾਤੀਆਂ ਜਾਂ ਕਿਸ਼ਤੀਆਂ ਛੱਡ ਦੇਣ ਗੰਪਰੇ ਠੰਢੀਏ ਵਿਚਾਰੇ ਭੁੱਖੇ ਮਰਦੇ ਕਿਆ ਬਾਤ ਹੈ ਇਹ ਬਾਹਰਲਾ ਸ਼ਿਮਲਾ ਹੀ ਬਣਾਤਾ ਇੱਥੇ ਮੁਕਸਰ ਨੇ ਤਾਂ ਵੀ ਬਾਹਰ ਨਾ ਜਾਓ ਤੁਸੀਂ ਇੱਥੇ ਰਹੋ ਹਵਾਰੀਆਂ ਫੈਲੀ ਜਾਂਦੀਆਂ ਉਹਨਾਂ ਨੂੰ ਕਿਸੇ ਦਾ ਕੀ ਹੈਗਾ ਪਰ ਬਾਕੀ ਪ੍ਰਸ਼ਾਸਨ ਬਹੁਤ ਚੰਗਾ ਬਹੁਤ ਹੀ ਚੰਗਾ ਧੰਨਵਾਦ ਇਹੋ ਜਿਹੇ ਪ੍ਰਸ਼ਾਸਨ ਦਾ ਜਿਹੜੇ ਗਰੀਬ ਲੋਕਾਂ ਦੀ ਸਾਰ ਲੈਂਦੇ ਆ ਕਿ ਪਾਣੀ ਚ ਡੁੱਬ ਡੁੱਬ ਕੇ ਮਰੋ ਤੁਸੀਂ ਬਹੁਤ ਚੰਗੇ ਆ ਤੇਰਾ ਨਾਮ ਜਤेंद्र ਸਿੰਘ ਆਈ ਵਾਸੀ ਮੈਂ ਗੋਨਿਆਣਾ ਰੋਡ ਸ਼ੇਖ ਫਰੀਦਨਗਰ ਗਲੀ ਨੰਬਰ 7 ਦਾ ਹਾਂ ਜੀ ਇਹ ਹਾਲਾਤ ਤਕਰੀਬਨ ਹਰ ਸਾਲ ਹੀ ਵੇਖਣ ਨੂੰ ਮਿਲਦੇ ਆ ਸਾਨੂੰ 20 ਤੋਂ 25 ਸਾਲ ਹੋਰ ਦੇ ਵਿੱਚ ਰਹਿੰਦਿਆਂ ਨੂੰ ਇਹ ਹਰ ਹਾਲਾਤ ਤਕਰੀਬਨ ਬਣੇ ਹੀ ਰਹਿੰਦੇ ਆ ਸ਼ਹਿਰ ਦੇ ਵਿੱਚ ਇਹ ਤਾਂ ਮੀਂਹ ਨਾ ਪਿਆ ਹੋਵੇ ਤਾਂ ਵੀ ਸੜਕਾਂ ਤੇ ਐਂਡਰ ਕਿਉਂਕਿ ਇੱਥੇ ਸੀਵਰੇਜ ਦੀ ਸਮੱਸਿਆ ਕੋਈ ਵੀ ਹੱਲ ਨਹੀਂ ਕੀਤੀ ਕਿਸੇ ਨੇ ਵੀ ਹਜੇ ਤੱਕ ਪਹਿਲੀ ਬਾਰਿਸ਼ ਹੋਈ ਆ ਤੇ ਕੀ ਜਿਹੜਾ ਹੈਗਾ ਕਿਸ ਤਰ੍ਹਾਂ ਹੈਗਾ ਬਾਜ਼ਾਰ ਵਿਚਕਾਰ ਹਾਂਜੀ ਬਾਜ਼ਾਰ ਤਾਂ ਤੁਸੀਂ ਦੇਖੋ ਮੇਰੇ ਪਿਛਲੇ ਪਾਸੇ ਦੇਖੋ ਤੁਸੀਂ ਦੁਕਾਨਾਂ ਬੰਦ ਹੀ ਆ ਸਾਰੀਆਂ ਤਕਰੀਬਨ ਬਾਜ਼ਾਰ ਤਾਂ ਤਾਂ ਹੀ ਖੁੱਲੇਗਾ ਨਾ ਜੇ ਜੇਕਰ ਆਵਾਜਾਈ ਵੀ ਹੋਵੇਗੀ ਤਾਂ ਆਵਾਜਾਈ ਤਾਂ ਹੈ ਨਹੀਂਗੀ ਆਵਾਜਾਈ ਠਾਪ ਪਾਣੀ ਖੜਾ ਪਿਆ ਮਿਊਂਸਪਲ ਕਮੇਟੀ ਦਾ ਧਿਆਨ ਹੀ ਹੈ ਨਹੀਂਗਾ ਵੀ ਆਪਾਂ ਸੀਵਰ ਵੀ ਕਰਵਾਉਣੇ ਹੈਗੇ ਸਾਫ਼ ਕਰਵਾਉਣੇ ਆ ਕੋਈ ਇੱਥੇ ਗੰਦਗੀ ਥਾਂ ਥਾਂ ਤੇ ਫੈਲੀ ਹੋਈ ਹੈ ਜੀ ਦੀ ਨਾਮਾਤੀ ਤੋਂ ਹੋ ਕੇ ਸ਼ਹਿਰ ਤੇ ਜੋ ਹਾਲਾਤ ਨੇ ਪਾਣੀ ਖੜਾ ਹੋਇਆ ਕਿ ਤੋਹੇ ਯਾਰ ਦੀ ਸੰਗਾ ਹੀ ਇਹ ਸ਼ਹਿਰ ਦੇ ਹਾਲਾਤ ਜਿਹੜੇ ਆ ਜੀ ਹੁਣ بارش ਹੋਈ ਆ بارش ਹੋਣ ਦੇ ਕਾਰਨ ਸ਼ਹਿਰ ਦੀਆਂ ਪ੍ਰੋਬਲਮਾਂ ਇੰਨੀਆਂ ਜ਼ਿਆਦਾ ਵਾ ਚੁੱਕੀਆਂ ਕਿ ਸੀਵਰੇਜ ਬੰਦ ਹੋ ਚੁੱਕੇ ਆ ਦੁਕਾਨਦਾਰੀਆਂ ਬੰਦ ਹੋ ਗਈਆਂ ਲੋਕ ਪਿੰਡਾਂ ਤੋਂ ਜਿਹੜੇ ਕੰਮਕਾਰ ਵਾਲੇ ਆਉਂਦੇ ਲੋਕ ਉਹਨਾਂ ਦਾ ਕੰਮਕਾਰ ਬੰਦ ਹੋ ਚੁੱਕਿਆ ਵੀ ਬਹੁਤ ਜ਼ਿਆਦਾ ਮੰਨ ਕੇ ਚਲੋ ਇੱਥੇ ਹਾਲਾਤ ਖਰਾਬ ਆ ਗਾਂਹ بارش ਹੋਣੀ ਏਦੋਂ ਵੀ ਜ਼ਿਆਦਾ ਤੇ ਉਹਦਾ ਕਾਰਨ ਵੇਖ ਲਓ ਤੁਸੀਂ ਆ ਪਾਣੀ ਵੇਖ ਲਓ ਕਿੰਨਾ ਫਿਰਦਾ ਕਾ ਸੋਹਾਂ ਦੀ ਬਾਰਸ਼ ਹੋਣ ਲੱਗੀ ਆ ਹਜੇ ਵੀ ਬਾਰਸ਼ ਹੋਈ ਜਾਂਦੀ ਆ ਤੇ ਜਿਵੇਂ ਜਿਵੇਂ ਬਾਰਸ਼ ਹਣੀ ਆ ਤਾਂ ਗਾਂਹ ਬਾਰਸ਼ਾਂ ਹੋਣੀਆਂ ਇਹਦਾ ਨਿਕਾਸੀ ਹੈ ਨਹੀਂ ਗਾ ਪਾਣੀ ਦਾ ਤੇ ਪਾਣੀ ਨਿਕਲੂਗਾ ਕਿੱਧਰ ਜੀ ਤੇ ਇਸ ਕਰਕੇ ਇਹਦਾ ਸ਼ਹਿਰ ਦਾ ਬਹੁਤ ਮੰਦਾ ਹਾਲ ਆ ਗੰਦਗੀ ਬਹੁਤ ਫੈਲੀ ਹੋਈ ਆ ਇਹ ਪਵਿੱਤਰ ਧਰਤੀਆਂ 40 ਮੁਕਤਿਆਂ ਦੀ ਸ਼ਹੀਦਾਂ ਦੀ ਜਿਹਦੇ ਕਰਕੇ ਇੱਥੇ ਪ੍ਰਸ਼ਾਸਨ ਘਟਿਆ ਹੋਣ ਦੇ ਕਰਕੇ ਇਹ ਸ਼ਹਿਰ ਦਾ ਕੋਈ ਵੀ ਕਿਸੇ ਲੀਡਰ ਨੇ ਲਾਲੋ ਇਸੇ ਪ੍ਰਸ਼ਾਸਨ ਨੇ ਲਾ ਲੋ ਕੋਈ ਵੀ ਸ਼ਹਿਰ ਦਾ ਕੁਝ ਨਹੀਂ ਸਵਾਰਿਆ ਸੀਵਰੇਜ ਦਾ ਬਲੌਕਿੰਗ ਵਾਟਰ ਵਾਕਸ ਦੀ ਬਲੌਕਿੰਗ ਸਭ ਕੰਮ ਖਰਾਬ ਆ ਵਾਟਰ ਵਾਕਸ ਸੀਵਰੇਜ ਪਾਣੀ ਮਿਕਸ ਹੋ ਕੇ ਆਈ ਜਾਂਦਾ ਲੋਕਾਂ ਬਿਮਾਰੀਆਂ ਦਾ ਸ਼ਿਕਾਰ ਹੋਈ ਜਾਂਦੇ ਆ ਇਹ ਸਾਡਾ ਮੰਨ ਕੇ ਚੱਲੋ ਵੀ ਜਿਹੜਾ ਜੀਵਨ ਆ ਸਾਡਾ ਉਹ ਉਹ ਮੀਨ ਨਾਲ ਪਾਣੀ ਗੰਦਾ ਹੋ ਕੇ ਆਊਗਾ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋਵਾਂਗੇ ਕੋਈ ਵੀ ਇੱਥੇ ਸਹੂਲਤ ਹੈ ਨਹੀਂ ਜੀ